ਜਿਨ੍ਹਾਂ ਕੈਂਡੀਡੇਟ ਨੇ ਫਾਰਮ ਪਹਿਲਾਂ ਭਰਿਆ ਹੋਇਆ ਸਟੈਨੋ ਟਾਈਪਿਸਟ ਵਾਲਾ, ਉਹਨਾਂ ਵਾਸਤੇ ਇੱਕ ਹੀ ਪੂਰੀ ਨੋਟੀਫਿਕੇਸ਼ਨ ਦੇ ਵਿੱਚ ਮੈਂ ਸਾਰੇ ਪੇਜ ਦੁਬਾਰਾ ਫਿਰ ਪੜ੍ਹੇ ਆ। ਉਹਦੇ ਵਿੱਚ ਤੁਹਾਡੇ ਵਾਸਤੇ ਇੱਕ ਹੀ ਕਾਲਮ ਤੁਹਾਡੇ ਪੜ੍ਹਨ ਵਾਲਾ ਆ, ਉਹ 10 ਨੰਬਰ ਆ। 10 ਨੰਬਰ ਕਾਲਮ ਦੇ ਵਿੱਚ ਇੱਕ ਲਾਈਨ ਲਿਖੀ ਹੋਈ ਆ, ਉਹ ਤੇ ਤੁਸੀਂ ਧਿਆਨ ਦੇਣਾ ਆ, ਜਿਨ੍ਹਾਂ ਨੇ ਫਾਰਮ ਪਹਿਲਾਂ ਭਰਿਆ ਹੋਇਆ। ਇਹਦੇ ਵਿੱਚ ਕੀ ਕੀਤਾ ਵੀ ਤੁਸੀਂ ਜਿਹੜਾ ਤੁਹਾਨੂੰ ਆਈਡੀ ਪਾਸਵਰਡ ਮਿਲਿਆ ਸੀ, ਐਪਲੀਕੇਸ਼ਨ ਫਾਰਮ ਤੁਸੀਂ ਪਹਿਲਾਂ ਭਰਿਆ ਸੀ, ਤੁਸੀਂ ਡਾਊਨਲੋਡ ਕੀਤਾ ਹੋਣਾ, ਐਪਲੀਕੇਸ਼ਨ ਫਾਰਮ ਤੁਹਾਡੇ ਕੋਲ ਹੋਏਗਾ ਤੇ ਆਈਡੀ ਪਾਸਵਰਡ ਤੁਹਾਨੂੰ ਮਿਲਿਆ ਸੀਗਾ, ਉਹਦੇ ਨਾਲ ਤੁਸੀਂ ਦੁਬਾਰਾ ਲੌਗਇਨ ਕਰਨਾ ਇਸ ਵੈਬਸਾਈਟ ਤੇ 4 ਤਰੀਕ ਤੋਂ ਬਾਅਦ। ਤੇ ਤੁਸੀਂ ਆਪਦਾ, ਜੇ ਤੁਸੀਂ ਤਾਂ ਕੁਝ ਐਡੀਟਿੰਗ ਕਰਨੀ ਆ, ਕੁਝ ਚੇਂਜ ਕਰਨਾ ਹੈ, ਤਾਂ ਤੁਸੀਂ ਕਰ ਸਕਦੇ ਹੋ। ਕੋਈ ਕੁਆਲੀਫਿਕੇਸ਼ਨ ਕੋਈ ਹੋਰ ਐਡ ਕਰਨੀ ਆ ਜਾਂ ਕੋਈ ਤੁਹਾਡਾ ਡੇਟ ਆਫ ਬਰਥ ਵਗੈਰਾ ਸਹੀ ਕਰਨਾ ਹੈ ਕਿ ਬੱਚਿਆਂ ਨੇ ਗਲਤ ਫਾਰਮ ਭਰੇ ਹੁੰਦੇ, ਐਡੀਟਿੰਗ ਕਰਨੀ ਆ, ਤੁਸੀਂ ਕਰ ਸਕਦੇ ਹੋ ਜੇ ਤੁਸੀਂ ਫੀਸ ਪੇ ਕੀਤੀ ਹੋਈ ਆ। ਤੇ ਜਿਨ੍ਹਾਂ ਨੇ ਕੋਈ ਐਡੀਟਿੰਗ ਨਹੀਂ ਕਰਨੀ, ਉਹਨਾਂ ਨੂੰ ਦੁਬਾਰਾ ਫਿਰ ਲੌਗਇਨ ਕਰਕੇ ਇਸ ਨੂੰ ਰੀਵੈਲੀਡੇਟ ਕਰਨਾ ਹੈ। ਤੁਸੀਂ ਦੁਬਾਰਾ ਉਹਨੂੰ ਸਬਮਿਟ ਕਰਨਾ, ਉਹ ਚੈੱਕ ਕਰਕੇ ਦੁਬਾਰਾ ਫੀਸ ਤੁਸੀਂ ਪੇ ਕੀਤੀ ਹੋਈ, ਫਾਰਮ ਭਰਿਆ ਹੋਇਆ, ਸਿਰਫ ਤੁਸੀਂ ਦੁਬਾਰਾ ਉਹਨੂੰ ਓਪਨ ਕਰਕੇ ਦੁਬਾਰਾ ਸਬਮਿਟ ਕਰਨਾ ਆ 4 ਤਰੀਕ ਤੋਂ ਬਾਅਦ। ਜਿਹਨਾਂ ਨੇ ਫਾਰਮ ਭਰਿਆ ਹੋਇਆ, ਉਹਨਾਂ ਦਾ ਕੰਮ ਸਿਰਫ ਇੰਨਾ ਹੀ ਆ, ਉਹਨਾਂ ਨੇ ਦੁਬਾਰਾ ਉਹ ਰੀਵੈਲੀਡੇਟ ਕਰਨਾ ਆ। ਜੇ ਤੁਸੀਂ ਉਹਨੂੰ ਨਹੀਂ ਕਰਦੇ ਤਾਂ ਤੁਹਾਡਾ ਉਹ ਪੁਰਾਣੇ ਵਾਲਾ ਤੁਸੀਂ ਭਾਵੇਂ ਭਰਿਆ, ਤੁਸੀਂ ਫੀਸ ਪੇ ਕੀਤੀ ਹੈ, ਫਿਰ ਵੀ ਤੁਹਾਡਾ ਫਾਰਮ ਉਹ ਕੈਂਸਲ ਹੋ ਜਾਣਾ। ਇੱਕ ਸਟੈਪ ਬਸ ਤੁਸੀਂ ਕਰਨ, ਜਿਹਨਾਂ ਨੇ ਫਾਰਮ ਭਰਿਆ ਹੋਇਆ ਉਹਨੇ ਦੁਬਾਰਾ ਰੀਵੈਲੀਡੇਟ ਕਰਨਾ ਹੈ ਤੇ ਇਹ ਫਾਰਮ ਜਿਹੜਾ PDF ਆਈ ਆ, ਉਹਦੇ ਵਿੱਚ 10 ਨੰਬਰ ਨੂੰ ਤੁਸੀਂ ਪੜ੍ਹ ਲੈਣਾ, ਉਹਦੇ ਅਕੋਰਡਿੰਗ ਤੁਸੀਂ ਉਹਨੂੰ ਸਬਮਿਟ ਕਰ ਦੇਣਾ, ਹੋਰ ਤੁਹਾਡਾ ਕੋਈ ਕੰਮ ਨਹੀਂ। ਜੇ ਤੁਸੀਂ ਕੋਈ ਐਡੀਟਿੰਗ ਕਰਨਾ ਚਾਹੁੰਦੇ ਆ, ਕੁਝ ਚੇਂਜ ਕਰਨਾ ਹੈਗਾ, ਕੋਈ ਕੁੜੀਆਂ ਦੇ ਵਿਆਹ ਹੋ ਗਏ ਆ ਇਹਨਾਂ 2 ਸਾਲਾਂ ਦੇ ਵਿੱਚ, ਉਹਨਾਂ ਦਾ ਕੁਝ ਐਡਰੈਸ ਚੇਂਜ ਹੋ ਗਿਆ ਜਾਂ ਕੋਈ ਆਧਾਰ ਕਾਰਡ ਕੁਝ ਚੇਂਜ ਹੋ ਗਿਆ ਜਾਂ ਕੋਈ ਸਰਟੀਫਿਕੇਟ ਕੰਪਿਊਟਰ ਦਾ ਹੋਰ ਬਣਾਇਆ, ਤੇ ਉਹ ਤੁਸੀਂ ਨਾਲ ਲਾ ਸਕਦੇ ਹੋ। ਤੇ ਜੇ ਤੁਸੀਂ ਕੋਈ ਸਬਮਿਟ ਨਹੀਂ ਕਰਨਾ, ਕੋਈ ਐਡੀਟਿੰਗ ਨਹੀਂ ਕਰਨੀ, ਤਾਂ ਤੁਸੀਂ ਬਸ ਜਿਵੇਂ ਪਹਿਲਾਂ ਭਰਿਆ ਸੀ ਉਸੇ ਨੂੰ ਆਪਸ਼ਨ ਵਿੱਚ ਦੇਣਗੇ ਰੀਵੈਲੀਡੇਟਰ ਦੀ, ਉਹ ਤੁਸੀਂ ਸਬਮਿਟ ਕਰਨਾ 4 ਤਰੀਕ ਤੋਂ ਬਾਅਦ ਹੈ। ਠੀਕ ਹੈ।